ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ, ਹੱਥੀਂ ਉਹਦੇ ਸ਼ਾਂਪਾ ਥੱਲੇ ਗਾਈ
ਕੰਠਾ ਪਾਇਆ, ਮੈਨੂੰ ਦੋ ਵਧਾਈਆਂ ਨੀ।
ਮੇਰਾ ਵੀਰ ਵਿਆਹ ਕੇ ਲਿਆਇਆ, ਮੈਨੂੰ ਦੋ ਵਧਾਈਆਂ ਨੀ। ਮੇਰਾ ਵੀਰ ਵਿਆਹ ਕੇ ਲਿਆਇਆ, ਮੈਨੂੰ ਦੋ ਵਧਾਈਆਂ ਨੀ। ਨੀ ਵੀਰ ਮੇਰੇ ਦਾ ਮੰਗਣਾ ਹੋਇਆ, ਵੀਰ ਮੇਰੇ ਦਾ ਮੰਗਣਾ ਹੋਇਆ, ਦੋਨੇ ਭੈਣਾਂ ਆਈਆਂ ਨੀ, ਇੱਕੋ ਇੱਕੋ ਜਿਹੇ ਸੂਟ ਚ ਪਾਏ, ਪੈਰੀਂ ਝਾਂਜਰਾਂ ਪਾਈਆਂ ਨੀ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਨੀ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਨੀ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਨੀ, ਸੂਬੇਦਾਰਨੀਆਂ।
ਹਰੀ ਫੁਲਾਈ ਫੁੱਲ ਲੱਗਦੇ ਨੇ ਸੂਹੇ, ਉਮਰ ਗਵਾਲੀ ਸਿੰਘਾ ਮਾਪਿਆਂ ਦੇ ਬੂਹੇ।
ਉਮਰ ਗਵਾਲੀ ਸਿੰਘਾ ਮਾਪਿਆਂ ਦੇ ਬੂਹੇ, ਉਮਰ ਗਵਾਲੀ ਸਿੰਘਾ ਮਾਪਿਆਂ ਦੇ ਬੂਹੇ।
ਹਰੀ ਫੁਲਾਈ
ਕਦੇ ਹੋਇਆ ਨਾ ਸ਼ਰਾਬੀ, ਉਮਰ ਗਵਾਲੀ ਕਦੇ ਹੋਇਆ ਨਾ ਸ਼ਰਾਬੀ, ਉਮਰ ਗਵਾਲੀ ਕਦੇ ਹੋਇਆ ਨਾ ਸ਼ਰਾਬੀ, ਉਮਰ
ਟੋਕਰੀਆਂ ਵੇ ਰੋਟੀ ਖਾ ਮੁੰਡਿਆ ਤੇਰੀ ਮਾਂ
ਨੇ ਚੋਪੜੀਆਂ, ਰੋਟੀ ਖਾ ਮੁੰਡਿਆ ਤੇਰੀ ਮਾਂ ਨੇ ਚੋਪੜੀਆਂ, ਰੋਟੀ ਖਾ ਮੁੰਡਿਆ ਤੇਰੀ ਮਾਂ ਨੇ ਚੋਪੜੀਆਂ। ਖਾ ਲੈਂਦੀ ਲਾਂ ਵਿੱਚ ਕੀੜੇ ਆ ਵੇ ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਆ, ਵੇ ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਆ, ਵੇ ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਆ।
ਰੇਲਾਂ ਵਾਲਿਓ ਰੇਲਾਂ ਵਿੱਚ ਥਾਪੇ ਆ, ਵੇ ਹੌਲੀ ਤੁਰ ਮੁੰਡਿਆ ਵਿੱਚ ਮੇਰੇ ਮਾਪੇ
ਆ, ਵੇ ਹੌਲੀ ਤੁਰ ਮੁੰਡਿਆ ਵਿੱਚ ਮੇਰੇ ਮਾਪੇ ਆ, ਵੇ ਹੌਲੀ ਤੁਰ ਮੁੰਡਿਆ ਵਿੱਚ ਮੇਰੇ ਮਾਪੇ ਆ। ਵੇ ਲਿਆ ਦਿਓਰਾ ਤੇਰੇ ਕੁੜਤਾ ਧੋ ਦਿਆਂ ਪਾ ਕੇ ਕਲਮੀ ਸੋਰਾ ਵਿੱਚ ਪੁਰਜਾਈਆਂ ਦੇ, ਬੋਲ ਕਲੇਰੀ ਮੋਰਾਂ ਵਿੱਚ ਪੁਰਜਾਈਆਂ ਦੇ, ਬੋਲ ਕਲੇਰੀ ਮੋਰਾਂ ਵਿੱਚ ਪੁਰਜਾਈਆਂ ਦੇ, ਬੋਲ ਕਲੇਰੀ ਮੋਰਾਂ ਵਿੱਚ
ਕੁਛ ਲਿਖਿਆ ਤਿੱਤਰ ਤੇ ਮੰਗਰਿਆਂਗਾ, ਪਹਿਲਾਂ ਟੱਪਦਾ ਕੰਧਾਂ ਕੋਠੇ, ਹੁਣ ਨਾ ਟੱਪੀ ਦੀਆਂ ਖਾਂਗਾ ਖਾਲੀ ਟੱਪ ਵੱਜਾ ਕੁੰਡਾ, ਦੇਵੇ ਰੋਣ ਦਹਾਂਗਾ, ਦੇਵੇ ਰੋਣ ਦਹਾਂਗਾ, ਮਾਸ ਮਾਸ ਤੇਰਾ ਕੁੱਤਿਆਂ ਨੇ ਖਾਦਾ, ਹੱਡੀਆਂ ਰੇਤ ਰਲਾਂਗਾ। ਗੋਰੀ ਗਾਣੇ ਦਿੱਤਾ ਵੱਸਾ, ਉਹ ਵੀ ਮਰੇ ਤਿਹਾਇਆ, ਇੱਕ ਵੀਰ ਦੀ ਸੰਗ ਟੁੱਟ ਗਈ, 900 ਕਿੱਲ ਜੜਾਇਆ। ਗੋਰੀ ਗਾਣੇ ਦਿੱਤਾ ਵੱਸਾ, ਉਹ ਵੀ ਮਰੇ ਤਿਹਾਇਆ, ਸੁਰਮਾ ਪੰਜ ਰਤੀਆਂ
ਕਿਹੜੀ ਨਾਰ ਨੇ ਪਾਇਆ ਸੁਰਮਾ ਪੰਜ ਰਤੀਆਂ, ਕਿਹੜੀ ਨਾਰ ਨੇ ਪਾਇਆ ਸੁਰਮਾ ਪੰਜ ਰਤੀਆਂ, ਕਿਹੜੀ ਨਾਰ ਨੇ ਪਾਇਆ ਸੁਰਮਾ ਪੰਜ ਰਤੀਆਂ, ਕਿਹੜੇ ਨਾਰ ਨੇ ਪਾਇਆ ਸੁਰਮਾ ਪੰਜ ਰਤੀਆਂ, ਗੇਬੋ ਨਾਰ ਨੇ ਪਾਇਆ ਸੁਰਮਾ ਪੰਜ ਰਤੀਆਂ, ਗੇਬੋ ਨਾਰ ਨੇ ਪਾਇਆ ਸੁਰਮਾ ਪੰਜ ਰਤੀਆਂ। ਤੀਜੇ ਦੇ ਟੁੱਟਾ ਕੱਢਦੀ ਸੁਨਿਆਰਿਆਂ ਨੂੰ ਲਾ ਕੇ ਧੁੰਦਣਾ ਭਤੀਜੇ ਦੇ ਟੁੱਟਾ।
ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ।
ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ ਪੰਜ ਪੌੜੀਆਂ ਚੁਬਾਰਾ ਟੱਪ ਜਾ।
ਪੁੱਤ ਵੀਰ ਦਾ ਭਤੀਜਾ ਮੇਰਾ
ਨਿਉ ਜੜਵਾ ਫਿਰਦੀ, ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜਵਾ ਫਿਰਦੀ, ਪੁੱਤ ਵੀਰ ਦਾ। ਨਾ ਮੋਵੀ ਵਾਲਿਆ ਸੁਣ ਵੇ ਵੀਰ, ਨਾ ਮੋਵੀ ਵਾਲਿਆ, ਮੈਂ ਤਾਂ ਤੇਰੀ ਭੈਣ ਜ ਲੱਗਦੀ, ਤੂੰ ਏ ਮੇਰਾ ਭਾਈ ਵੇ ਆਪਣੀ ਮੋਵੀ ਨੂੰ ਮੇਰੇ ਵੱਲ ਕਮਾਈ ਵੇ, ਆਪਣੀ ਮੋਵੀ ਨੂੰ ਮੇਰੇ ਵੱਲ ਕਮਾਈ ਵੇ, ਆਪਣੀ ਮੋਵੀ ਨੂੰ ਮੇਰੇ ਵੱਲ ਕਮਾਈ ਵੇ, ਆਪਣੀ ਮੋਵੀ ਨੂੰ।
ਇਹ ਕਿੰਨੇ ਕੁ ਕੱਟ ਸਾਰੇ ਵਿਆਹ 'ਚ ਨੱਚਦੀ ਫਿਰਦੀ ਮੂਹਰੇ, ਕਿੰਨੀ ਕੁ ਕੱਟੀ ਜਾਊਗਾ।
ਚਿੱਟੀ
ਮੈਂ ਚੁੱਲ੍ਹੇ ਦੀ ਮਿੱਟੀ, ਮੈਂ ਹਾਰੇ ਦੀ ਮਿੱਟੀ, ਕਾਲੇ
ਰੀਖੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਖੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਖੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ।
ਉਹ ਤਾਂ ਗੋਰਾ ਚਿੱਟਾ।
ਫੂਲਾ ਫੂਲੀ ਕੋਲਾ ਕੋਲੀ ਗੰਗਾ ਕੋਲ ਨਥਾਣਾ, ਬੰਜੋਣੇ ਦੇ ਕੁੱਤੇ ਭੌਂਕਦੇ, ਲੁੱਟ ਲਿਆ ਦਬੜੀ ਖਾਣਾ, ਬਹਿ ਗਏ ਸਕੂਟਰ ਤੇ ਪੈਣ ਚ ਦਾ ਲੈ ਠਾਣਾ,
ਬਹਿ ਗਏ ਸਕੂਟਰ ਤੇ ਪੈਣ ਚ ਦਾ ਲੈ ਠਾਣਾ, ਬਹਿ ਗਏ ਸਕੂਟਰ ਤੇ ਪੈਣ ਚ ਦਾ ਲੈ ਠਾਣਾ, ਬਹਿ ਗਏ ਸਕੂਟਰ ਤੇ। ਅਰਬੀ ਬੜੀਆਂ ਕਿਉਂ ਕਰੀਆਂ, ਅਰਬੀ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ, ਅਰਬੀ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਭੂਆ ਤਾਂ ਲੜਦੀ ਗੁੱਸੇ ਜਿਹੀ ਖੜੀ ਸੀ। ਬਾਬੂ ਦੀ ਨਦੀ ਦੇ ਵਿੱਚ ਸੀਟੂ ਦੀ ਸੀ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਕਾਦਾ ਪਟਵਾਰੀ ਵਿੱਚ ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ ਵਿੱਚ ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ ਵਿੱਚ ਚਿੱਠੀਆਂ ਮੈਂ ਲਿਖਦੀ।
ਅੱਛੀ ਨਹੀਂ ਹੈਗੀ।
ਕਰਾ ਕੇ ਜੁੱਤੀ ਤਿਲਵਾਰੀ ਪਾ ਕੇ ਮੁੱਛਾਂ
ਗੁੰਡੀਆਂ ਕਰਾ ਕੇ ਕਾਹਨੂੰ ਮਾਰਦਾ
ਦਾ ਜੱਟਾ ਲਲਕਾਰੇ ਵੇ ਮੈਂ ਵੀ ਜੱਟੀ ਉਸ ਪਿੰਡ ਦੀ, ਮਾਰੂ ਘੋਟਣਾ ਦਿਖਾ ਦੂੰ ਵਾਂਗੂ ਤਾਰੇ, ਵੇ ਮੈਂ ਵੀ ਜੱਟੀ ਉਸ ਪਿੰਡ ਦੀ, ਮਾਰੂ ਘੋਟਣਾ ਦਿਖਾ ਦੂੰ ਵਾਂਗੂ ਤਾਰੇ, ਵੇ ਮੈਂ ਵੀ ਜੱਟੀ ਉਸ ਪਿੰਡ ਦੀ।
ਲੱਤ ਨਾ ਮਾਰਦਾ, ਮੁੱਕੀ ਨਾ ਮਾਰਦਾ, ਮਾਰਦਾ ਪੰਜਾਲੀ ਵਾਲਾ ਕੁੱਤਾ,
ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਮਾਰਦਾ ਕਰੀ। ਪੰਜਾਲੀ ਹੋਰ ਕਰਾ ਲੂੰਗਾ ਤੈਨੂੰ ਦੇਊਂ ਪੰਜਾਲੀ ਹੋਰ ਕਰਾ ਲੂੰਗਾ ਤੈਨੂੰ ਦੇਊਂ ਧੱਕਾ, ਪੰਜਾਲੀ ਹੋਰ ਕਰਾ ਲੂੰਗਾ ਤੈਨੂੰ ਦੇਊਂ ਧੱਕਾ, ਪੰਜਾਲੀ ਹੋਰ ਕਰਾ ਲੂੰਗਾ ਤੈਨੂੰ ਦੇਊਂ ਧੱਕਾ।
ਬਾਬੇ ਦੇ ਅੰਬਰ ਨੂੰ।
ਯਾਰ ਤਾਂ ਕਬੱਡੀ ਵੇਖਣ ਚਲੇ ਜਾ, ਤਾਂ ਕਬੱਡੀ ਦੇਖਣ ਚਲੇ ਜਾ, ਤਾਂ ਕਬੱਡੀ ਦੇਖਣ ਚਲੇ, ਕਬੱਡੀ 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 ਕਬੱਡੀ। ਜਿੱਤ ਕੇ।